ਸੋ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਇੱਕ ਹੋਰ ਡਿਸਕਸ ਕਰਨੀ ਸੀਗੀ ਤੁਹਾਡੇ ਨਾਲ, ਥੋੜ੍ਹਾ ਜਿਹਾ ਵਿਚਾਰ ਜਿਹੜੇ ਆਪਾਂ ਆਪਣੇ ਰੱਖਣੇ ਵੀ ਹੈਗੇ ਆ, ਅਤੇ ਤੁਸੀਂ ਬਾਕੀ ਜਿਹੜੇ ਆਪਣੇ ਵਿਚਾਰ ਨੇ ਉਹ ਕਮੈਂਟ ਬਾਕਸ ਵਿੱਚ ਜਿਹੜੇ ਮੈਨੂੰ ਜ਼ਰੂਰ ਤੁਸੀਂ ਦੇ ਸਕਦੇ ਜੇ, ਕਾਲ ਵੀ ਕਰ ਸਕਦੇ ਜੇ, ਕੰਟੈਕਟ ਵੀ ਕਰ ਸਕਦੇ ਜੇ। ਬਾਕੀ ਜਿਹੜੇ ਜੱਜ ਸਾਹਿਬਾਨ ਨੇ, ਚਾਹੇ ਕਿਤੇ ਨਾ ਕਿਤੇ ਜੇਕਰ ਤੁਸੀਂ ਜਦੋਂ ਵੀ ਕਿਤੇ ਵੀਡੀਓ ਦੇਖੋ ਤਾਂ ਜ਼ਰੂਰ ਤੁਸੀਂ ਗੌਰ ਕਰਨਾ, ਕਿਉਂਕਿ ਇੱਕ ਜਿਹੜਾ ਕਿਸਾਨ ਆ ਦੋਸਤੋ, ਕੋਈ ਵੀ ਪਸ਼ੂ ਪਾਲਕ ਆ, ਉਹ ਚਾਅ ਅਤੇ ਉਤਸ਼ਾਹ ਦੇ ਨਾਲ ਦੋਸਤੋ ਜਿਹੜਾ ਕਿਸੇ ਵੀ ਕੰਮ, ਕਿਸੇ ਵੀ ਫੀਲਡ ਦੇ ਵਿੱਚ ਉਦੋਂ ਤੱਕ ਵਰਕ ਕਰਦਾ ਜਦੋਂ ਤੱਕ ਦੋਸਤੋ ਮਤਲਬ ਕਿ ਉਹਨੂੰ ਆਸ ਹੁੰਦੀ ਹੈ ਵੀ ਜਿਹੜੀ ਮੇਰੀ ਚੀਜ਼ ਆ ਬਿਲਕੁਲ ਅੱਗੇ ਜਾ ਕੇ ਕੋਈ ਨਾ ਕੋਈ ਮੈਨੂੰ ਜਿਹੜਾ ਲਾਹੇਵੰਦ ਪੈਸਾ ਮੁਨਾਫਾ ਵੀ ਦਊਗੀ ਅਤੇ ਮੇਰਾ ਮਾਣ ਸਨਮਾਨ ਵੀ ਜਿਹੜਾ ਵਧਾਊਗੀ। ਕੈਟਾਗਰੀ ਦੋਸਤੋ ਨੀਲੀ ਰਾਵੀ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਕੱਲ੍ਹ ਰੋਜ਼ ਤੋਂ ਚਾਹੇ ਪਰਸੋਂ ਰੋਜ਼ ਤੋਂ ਜਿਹੜੇ ਪਿੰਡ ਫੁੱਲੇਵਾਲਾ ਤਹਿਸੀਲ ਅਤੇ ਜਿਹੜਾ ਜ਼ਿਲ੍ਹਾ ਇਹਨੂੰ ਬਠਿੰਡਾ ਹੀ ਲੱਗਦਾ ਜੀ, ਸ਼ਾਇਦ ਤਹਿਸੀਲ ਰਾਮਪੁਰਾ ਫੂਲ ਆ ਅਤੇ ਜ਼ਿਲ੍ਹਾ ਜਿਹੜਾ ਬਠਿੰਡਾ ਦੋਸਤੋ।
ਤਹਿਸੀਲ ਰਾਮਪੁਰਾ ਫੂਲ।
ਮੇਲੇ ਜਿਹੜੇ ਉੱਥੇ ਦੋਸਤੋ ਆਰੰਭ ਕੀਤੇ ਗਏ ਸਨ, ਹੁਣ ਸ਼ਾਇਦ ਅੱਜ ਸਮਾਪਤੀ ਦੇ ਦਿਨ ਸਨ। ਅਤੇ ਇੱਕ ਗੱਲ ਦੋਸਤੋ ਜਿਹੜੀ ਵੇਖਣ ਦੇ ਵਿੱਚ ਆਈ ਆ, ਸੁਣਨ ਦੇ ਵਿੱਚ ਆਈ ਆ, ਬਹੁਤ ਨਜ਼ਦੀਕ ਵੀਰ ਨੇ, ਚੰਗੇ ਬੁੱਲ ਦੇ ਮਾਲਕ ਵੀ ਨੇ ਅਤੇ ਵਧੀਆ ਆਪਾਂ ਕਹਿ ਲਈਏ ਵੀ ਚੰਗੀ ਪਿੱਛੋਂ ਪਾਕਿਸਤਾਨੀ ਜਿਹੜੀ ਬਲੱਡ ਲਾਈਨ ਉਹਨਾਂ ਕੋਲ ਤੁਰੀ ਆਉਂਦੀ ਆ। ਉਹਨੂੰ ਦੋਸਤੋ ਪ੍ਰਮੋਟ ਕਰਨਾ ਤਾਂ ਜਿਹੜਾ ਬਣਦਾ ਹੀ ਬਣਦਾ, ਬਾਕੀ ਬਹੁਤ ਹੌਸਲਾ ਅਫਜ਼ਾਈ ਵੀ ਜਿਹੜੀ ਉਸ ਵੀਰ ਦੀ ਕਰਨੀ ਚਾਹੀਦੀ ਹੈ ਵੀ ਜਦੋਂ ਕੋਈ ਛੋਟਾ ਜਿਹਾ ਬੱਚਾ ਮੇਲ ਕਾਫ ਰੈਲੀ ਦੇ ਵਿੱਚ ਆਪਾਂ ਲੈ ਕੇ ਜਾਂਦੇ ਹਾਂ, ਕਿਉਂਕਿ ਇਹ ਬੇਸਿਕ ਹੁੰਦਾ ਇੱਕ ਛੋਟੇ ਜਿਹੇ ਬੱਚੇ ਨੂੰ ਆਪਾਂ ਲੈ ਕੇ ਉੱਥੇ ਪਹੁੰਚਣਾ, ਅਤੇ ਜਦੋਂ ਉਹ ਵੱਡਾ ਹੁੰਦਾ ਤਾਂ ਆਪਾਂ ਨੂੰ ਹੋਰ ਵੀ ਹੌਸਲਾ ਹੁੰਦਾ ਵੀ ਸਾਡਾ ਮੇਲ ਚਾਹੇ ਸਾਡੀ ਫੀਮੇਲ ਕਿਸੇ ਮੇਲੇ ਦੇ ਵਿੱਚ ਵਿਨਰ ਰਹਿ ਚੁੱਕੀ ਆ, ਫਸਟ, ਸੈਕਿੰਡ ਜਾਂ ਥਰਡ ਪੋਜੀਸ਼ਨ 'ਤੇ ਆਈ ਸੀਗੀ, ਅਤੇ ਸਾਡਾ ਹੋਰ ਵੀ ਮਾਣ ਬਣਦਾ ਵੀ ਕੋਈ ਟਾਈਮ ਕੱਢ ਕੇ ਆਪਾਂ ਅੱਜ ਮੇਲਾ 'ਤੇ ਵੱਡੇ ਐਨੀਮਲ ਨੂੰ, ਅਡਲਟ ਨੂੰ ਵੀ ਲੈ ਕੇ ਚੱਲੀਏ ਉੱਥੇ। ਸੋ ਦੋਸਤੋ ਬਾਕੀ ਆਪਾਂ ਵੀਰ ਅਮਨਦੀਪ ਦੀ ਜ਼ੁਬਾਨੀ ਵੀ ਸੁਣਾਂਗੇ, ਕਿਉਂਕਿ ਮੈਂ ਦੋਸਤੋ ਮੇਲੇ ਦੇ ਵਿੱਚ ਗਿਆ ਨਹੀਂ ਸੀਗਾ ਅਤੇ ਮੈਨੂੰ ਜਿਹੜੀ ਗੱਲ ਸੁਣੀ ਸੁਣਾਈ ਮਿਲੀ ਆ, ਮੈਂ ਤਾਂ ਕਰਕੇ ਡਿਸਕਸ ਕਰਦਾ, ਕਿਉਂਕਿ ਜਿਹੜਾ ਉਤਸ਼ਾਹ ਹੈ ਇਹ ਆਪਾਂ ਟੁੱਟਣ ਨਹੀਂ ਦੇਣਾ ਗਾ, ਚਾਹੇ ਜੱਜ ਸਾਹਿਬਾਨ ਸੁਣ ਰਹੇ ਨੇ, ਚਾਹੇ ਬਹੁਤ ਜਿਹੜੇ ਮੋਹਤਬਾਰ ਨੇ, ਪ੍ਰਬੰਧਕ ਨੇ, ਮੈਨੇਜਮੈਂਟ ਕਮੇਟੀ ਨੇ, ਚਾਹੇ PDF ਹੋ ਗਈ, ਚਾਹੇ ਆਪਣੇ ਮਤਲਬ ਕਿ ਹੋਰ ਔਰਗਨਾਈਜ਼ ਹੁੰਦੇ ਨੇ, ਲਾਈਵ ਸਟਾਕ ਹੁੰਦੇ ਨੇ ਦੋਸਤੋ, ਵੀ ਜਿੰਨੇ ਵੀ ਆਪਣੀ ਚੈਂਪੀਅਨਸ਼ਿਪ ਹੁੰਦੀ ਰਹਿੰਦੀ ਪੰਜਾਬ ਦੇ ਵਿੱਚ, ਇਹ ਦੋਸਤੋ ਕਰਾਉਣ ਦਾ ਤਾਂ ਹੀ ਫਾਇਦਾ ਵੀ ਜੇਕਰ ਆਪਾਂ ਜਿਹੜਾ ਜਿਹੜਾ ਵੀ ਉੱਥੇ ਪਹੁੰਚਦਾ ਉਹਦੀ ਕਦਰ ਵੀ ਕੀਤੀ ਜਾਵੇ। ਸੋ ਬਾਕੀ ਨਾ ਇੱਕ ਜਿਹੜੀ ਮੈਂ ਤੁਹਾਡੇ ਡਿਸਕਸ ਕਰਦਾ ਵੀ ਬਰੀਡ ਨੀਲੀ ਰਾਵੀ ਦੇ ਵਿੱਚ ਜੇਕਰ ਦੋਸਤੋ ਬੂਰੀ ਨੀਲੀ ਰਾਵੀ ਦੀ ਆਪਾਂ ਗੱਲ ਕਰੀਏ, ਹਮੇਸ਼ਾ ਦੋਸਤੋ ਪਾਰਟੀਸਪੇਟ ਤਾਂ ਗਰਾਊਂਡ ਵਿੱਚ ਹੁੰਦੀ ਆ, ਪਰ ਕਿਤੇ ਨਾ ਕਿਤੇ ਦੋਸਤੋ ਜਿਹੜੀ ਬੂਰਾ ਕੈਟਾਗਰੀ ਨਾ ਹੋਣ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਬਾਹਰ ਕਰ ਦਿੱਤੀ ਜਾਂਦੀ ਆ। ਹਾਲਾਂਕਿ ਨਿਸ਼ਾਨ ਜੇ ਆਪਾਂ ਬਿਲਕੁਲ ਵੇਖੀਏ, ਨਿਸ਼ਾਨ ਚਿੰਨ੍ਹ ਵੀ ਬਹੁਤ ਲੋਹੜੇ ਦੇ ਕਹਿਰ ਦੇ ਹੁੰਦੇ ਨੇ, ਵੀ ਜੇਕਰ ਆਪਾਂ ਕਾਲੀ ਨੀਲੀ ਰਾਵੀ ਦੇ ਵਿੱਚ ਵੇਖੀਏ, ਜਿਹਨੂੰ ਤੁਸੀਂ ਪੰਜ ਕਲਿਆਣੀ ਵੀ ਕਹਿ ਦਿੰਦੇ ਆ, ਵੀ ਲੱਤਾਂ ਤੋਂ ਦੋਸਤੋ ਉੱਪਰ ਨਿਸ਼ਾਨ ਕਿਤੇ ਗਏ ਹੁੰਦੇ ਆ। ਮੈਂ ਇੱਕ ਵੇਖੀ ਸੀਗੀ ਵੀਡੀਓ, ਕਿਉਂਕਿ ਮੇਰਾ ਜ਼ਿਕਰ ਕਰਨਾ ਬਣਦਾ ਸੀ ਵੀ ਇੰਨੀ ਵੱਧ ਮਾਰਕਿੰਗ ਵਾਲੇ ਪਸ਼ੂ ਵੀ ਕਿਤੇ ਨਾ ਕਿਤੇ ਨੰਬਰਾਂ 'ਤੇ ਲਾ ਦਿੱਤੇ, ਪਰ ਬੂਰਾ ਮੇਲ ਹੋਵੇ ਚਾਹੇ ਫੀਮੇਲ ਹੋਵੇ, ਉਹਦੀ ਕੋਈ ਵੀ ਨਿਸ਼ਾਨੀ ਨਹੀਂ ਵੇਖੀ ਜਾਂਦੀ ਗੀ, ਉਹਨੂੰ ਬਿਲਕੁਲ ਰਿੰਗ ਦੇ ਵਿੱਚੋਂ ਬਾਹਰ ਵੀ ਕਰ ਦਿੱਤਾ ਜਾਂਦਾ, ਜਿਹੜਾ ਕਿ ਇੱਕ ਬਹੁਤ ਅਫਸੋਸ ਵੀ ਹੁੰਦਾ, ਮਾਲਕ ਨੂੰ ਵੀ ਹੁੰਦਾ, ਪਸ਼ੂ ਪਾਲਕ ਨੂੰ ਬਹੁਤ ਅਫਸੋਸ ਹੁੰਦਾ। ਸੋ ਵੀਰ ਅਮਨਦੀਪ, ਆਓ ਸਾਹਮਣੇ ਪਾਈਏ ਚਾਨਣਾ, ਤੁਸੀਂ ਕੱਲ੍ਹ ਮੇਲੇ ਦੇ ਵਿੱਚ ਗਏ ਜੇ ਤੇ ਇਹਦੇ ਵਿੱਚ ਕੀ ਸਮੱਸਿਆ ਵੀ ਇਹ ਕਿਉਂ ਹੁੰਦਾ ਬਾਈ ਜੀ, ਕਿਉਂ ਨਹੀਂ ਅੱਗੇ ਪ੍ਰਮੋਟ ਕੀਤਾ ਜਾਂਦਾ?
ਹਾਂਜੀ ਵੀਰ ਜੀ, ਇਹ ਜਿੱਦਾਂ ਆਪਣੇ ਹੁਣ ਤੁਸੀਂ ਦੇਖਿਆ ਹੋਣਾ PDFA ਦੇ ਵੀ ਲੱਗਦਾ ਮੇਲਾ ਲੱਗਦਾ ਨਾ, ਹਰ ਸਾਲ ਮੰਨ ਲਓ ਆਉਂਦਾ ਆ।
ਹਾਂਜੀ ਹਾਂਜੀ
ਤੇ ਇਹਨਾਂ ਜਿੱਦਾਂ ਆਪਣੇ ਪ੍ਰਬੰਧਕ ਕਮੇਟੀਆਂ ਨੂੰ ਚਾਹੀਦਾ, ਜਿਹੜੇ ਆਪਣੇ ਸੂਝਵਾਨ ਵੀਰ ਆ, ਜਿਹੜੇ ਡਾਕਟਰ ਸਾਹਿਬਾਨ ਆ ਜਾਂ ਜਿਹੜੇ ਜੱਜ ਆ, ਉਹਨਾਂ ਨੂੰ ਇਹ ਚੀਜ਼ ਚਾਹੀਦਾ, ਜਾਂ ਤਾਂ ਇਹ ਕੈਟਾਗਰੀ ਵੱਖਰੀ ਰੱਖ ਲਓ।
ਹਾਂਜੀ ਹਾਂਜੀ, ਵੱਖਰੀ, ਹਾਂ
ਜੇ ਤੁਸੀਂ ਮੰਨ ਲਓ ਇਹਨੂੰ ਨਹੀਂ ਮੰਨਦੇ ਨਾ, ਮੰਨ ਲਓ ਨੀਲੀ ਨੀਲੀ, ਹੁਣ ਮੇਰੇ ਕੋਲੇ ਦੋ ਬੁੱਲ ਖੜੇ ਆ, ਅੱਜ ਕੰਪੈਰੀਜ਼ਨ ਵੀ ਆਪਾਂ ਕਰਕੇ ਦੇਖਦੇ ਆ। ਦੇਖੋ, ਇੱਕ ਬੂਰਾ ਆ, ਇੱਕ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਵੇਖ ਲਓ ਦੋਸਤੋ,
ਜਾਂ ਤਾਂ ਫਿਰ ਇਹਨਾਂ ਦੀ ਕੈਟਾਗਰੀ ਹੋਰ ਰੱਖ ਲਓ ਹਨਾ, ਜਾਂ ਨੀਲੀ ਰਾਵੀ ਰੱਖ ਲਓ ਵੱਖਰੀ ਕਰ ਲਓ, ਜਾਂ ਬੂਰੀ ਨੀਲੀ ਰਾਵੀ ਵੱਖਰੀ ਕਰ ਲਓ ਇਹਨਾਂ ਦਾ, ਜਾਂ ਕੰਪੀਟੀਸ਼ਨ ਵੱਖਰਾ ਕਰ ਲਓ ਇਹਨਾਂ ਦੇ ਵਿੱਚ, ਜੇ ਤੁਸੀਂ ਨਹੀਂ ਰੱਖ ਸਕਦੇ।
ਕਰ ਲਓ। ਹਾਂਜੀ ਹਾਂਜੀ, ਬਿਲਕੁਲ,
ਤੇ ਜੇ ਤੁਸੀਂ ਇਹਨਾਂ 'ਚ ਰੱਖਦੇ ਆ, ਫਿਰ ਇਹ ਚੀਜ਼ ਨੂੰ ਨਾ ਮੰਨੋ ਕਿ ਉਹ ਬੂਰਾ ਕਾਲਾ, ਫਿਰ ਉਹਦੇ ਕਰੈਕਟਰ ਮੰਨੋ।
ਕਰੈਕਟਰ, ਬਿਲਕੁਲ
ਕਰੈਕਟਰ ਮੰਨ ਕੇ ਉਹਨੂੰ ਪਹਿਲੇ ਤੇ ਲਾਓ, ਦੂਜੇ ਤੇ ਲਾਓ, ਤੀਜੇ ਤੇ ਲਾਓ, ਚੌਥੇ ਤੇ ਲਾਓ, ਜਿਹੜੀ ਪੋਜੀਸ਼ਨ ਬਣਦੀ ਲਾਓ।
ਬਿਲਕੁਲ
ਹੁਣ ਕੱਲ ਮੈਂ ਲੇਟ ਹੋ ਗਿਆ, ਇਹਦੀ ਚੌਥੀ ਪੋਜੀਸ਼ਨ ਲੱਗੀ।
ਬਿਲਕੁਲ,
ਜਿਹੜੀ ਕਮੀ ਪਈ ਸੀ ਮੈਂ ਪੁੱਛੀ ਡਾਕਟਰ ਨੂੰ, ਇਹਦੀ ਕਟਿੰਗ ਨਹੀਂ ਹੋਈ। ਇੱਕ ਜਿੱਦਾਂ ਹੁਣ ਮੈਂ ਜ਼ਿਆਦਾਤਰ ਬਾਹਰ ਰਹਿੰਦਾ ਵਾਂ, ਬੇਟਾ ਮੇਰਾ ਉਹ ਪੱਠੇ ਬਹੁਤ ਪਾਉਣ ਲੱਗ ਪਿਆ, ਉਹ ਕਹਿੰਦੇ ਥੋੜ੍ਹਾ ਜਿਹਾ ਪੇਟ ਨਿਕਲ ਗਿਆ ਇਹਦਾ ਬਾਹਰ। ਅਸੀਂ ਦੋ ਕਮੀਆਂ ਦੀਆਂ ਮੰਨਦੇ ਨਹੀਂ, ਕੱਟਾ ਪਹਿਲੇ ਵਾਲਾ, ਬਾਕੀ ਤਿਆਰ ਨਹੀਂ ਹੋਇਆ ਕੱਟਾ ਤੇਰੇ ਤੋਂ।
ਆ ਠੀਕ ਹੈ।
ਮੈਂ ਕਿਹਾ ਚਲੋ ਕਮੀ ਪੇਸ਼ੀ ਦਾ ਪਤਾ ਲੱਗ ਗਿਆ।
ਹੂੰ ਹੂੰ ਹੂੰ,
ਹੁਣ ਉਹ ਵੀਰ ਉੱਥੇ ਇੱਕ ਬੂਰਾ ਲੈ ਕੇ ਕੱਟਾ ਪਹੁੰਚਿਆ ਸੀ।
ਹਾਂਜੀ,
ਚਲੋ ਮੈਂ ਨਾਮ ਨਹੀਂ ਜਾਣਦਾ ਵੀਰ ਨੂੰ ਕਿਹੜੇ ਪਿੰਡ ਦਾ। ਉਹ ਜਿਹੜਾ ਬੂਰਾ ਕੱਟਾ ਨੀਲੀ ਰਾਵੀ ਦਾ ਸੀ ਨਾ ਆਪਣਾ, ਉਹਦੇ ਬੁੱਲ ਦਾ ਸੀਗਾ ਦੂਸਰੇ ਦਾ, ਕਮਾਂਡੋ ਦਾ, ਕਮਾਂਡੋ ਦਾ ਡਾਇਰੈਕਟ ਕ੍ਰੋਸਿੰਗ ਦਾ ਬੱਚਾ ਸੀਗਾ ਉਹ ਬੂਰਾ।
ਕਮਾਂਡੋ ਦਾ ਸੀ, ਕਮਾਂਡੋ ਦਾ ਬੱਚਾ ਸੀ। ਹਾਂਜੀ ਹਾਂਜੀ ਹਾਂਜੀ,
ਪਰ ਉਹਦੇ ਜਿਹੜੇ ਕਰੈਕਟਰ ਸੀਗੇ ਪ੍ਰੋਪਰ ਸਾਰੇ ਨੀਲੀ ਰਾਵੀ ਨੂੰ ਕੰਪਲੀਟ ਕਰਦੇ ਸੀ, ਇਹ ਨਹੀਂ ਟੱਚ ਕਰਦੇ ਸੀ।
ਹੂੰ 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 ਹੂੰ,
ਮੈਂ ਟੱਚ ਕਰਦੇ ਨਹੀਂ ਕਹੂੰਗਾ, ਨੀਲੀ ਰਾਵੀ ਨੂੰ ਉਹ ਪ੍ਰੋਪਰ ਕੰਪਲੀਟ ਕਰਦੇ ਸੀ ਸਾਰਾ ਕੁਝ।
ਆ ਠੀਕ ਹੈ ਜੀ।
ਤਾਂ ਉਹਦੀ ਜਿਹੜੀ ਕੁਆਲਿਟੀ ਸੀ 101% ਸੀ। ਮੈਨੂੰ 15 ਸਾਲ ਹੋ ਗਏ ਕੰਮ ਕਰਦੇ ਨੂੰ, ਪਰ ਜਦੋਂ ਲਾਈਨ ਅਪ ਕੀਤੇ ਗਏ ਬੁੱਲ ਤਿਆਰੀ ਕਰ ਰਹੇ, ਜੱਜ ਸਾਹਿਬਾਨ ਬਹੁਤ ਵਧੀਆ ਸੀ, ਪ੍ਰਬੰਧਕ ਕਮੇਟੀ ਨੇ ਵਧੀਆ ਲਾਏ।
ਹੂੰ ਹੂੰ ਹੂੰ,
ਚਲੋ ਉਹਨਾਂ ਨੇ ਇਹ ਸਿਸਟਮ ਜਾਂ ਰੱਖਿਆ ਨਹੀਂ ਹਨਾ ਵੀ ਮੰਨ ਲਓ ਇਹਨਾਂ ਦੀ ਕੈਟਾਗਰੀ ਮਿਕਸ ਕਰਤੀ ਜਾਂ ਵੱਖਰੀ ਨਹੀਂ ਰੱਖੀ।
ਬਿਲਕੁਲ ਬਿਲਕੁਲ ਬਿਲਕੁਲ,
ਉਹਨਾਂ ਨੇ ਸਾਰੇ ਨਾਲ ਵੀ ਚੈੱਕ ਕੀਤੇ, ਮੰਨ ਲਓ ਮੂਤਰੀ, ਰਸੌਲੀਆਂ, ਸਾਰਾ ਕੁਝ। ਕਈਆਂ ਜ਼ਿਮੀਂਦਾਰਾਂ ਨੂੰ ਪਤਾ ਹੀ ਨਹੀਂ ਸੀ, ਕਈਆਂ ਉੱਥੇ ਕੱਟਿਆ ਜਿਹੜੇ ਕਾਫ ਰੈਲੀ ਦੇ ਵਿੱਚ ਰਸੌਲੀਆਂ ਨਿਕਲੀਆਂ, ਤਾਂ ਉਹਨਾਂ ਨੂੰ ਇਹ ਦੱਸਿਆ ਗਿਆ ਵੀ ਇਹਨਾਂ ਦਾ ਆਪਰੇਟ ਕਰਾ ਲਓ, ਨਹੀਂ ਤੇ ਆਉਣ ਵਾਲੇ ਬੱਚਿਆਂ 'ਚ ਆਊਗੀ ਪ੍ਰੋਬਲਮ।
ਨਹੀਂ ਨਹੀਂ, ਬਿਲਕੁਲ, ਬਹੁਤ ਕੁਛ, ਬਿਲਕੁਲ। ਹਾਂਜੀ ਹਾਂਜੀ,
ਕਈ ਵੀਰਾਂ ਨੂੰ ਪਤਾ ਹੀ ਨਹੀਂ ਹੋਣੀ ਵੀ।
ਬਿਲਕੁਲ ਬਿਲਕੁਲ,
ਅਕਸਰ ਮੈਂ ਇਹ ਗੱਲ ਇੱਕ ਸਿੱਖਣ ਨੂੰ ਬਹੁਤ ਵੱਡੀ ਮਿਲਦੀ ਜਦੋਂ ਮੇਲਾ ਲੱਗਦਾ ਕਿਤੇ ਵੀ, ਦੋਸਤੋ ਤੁਸੀਂ ਆਪ ਜਾਇਆ ਕਰੋ, ਮੇਲਾ ਦੇਖਿਆ ਕਰੋ।
ਬਹੁਤ ਬਹੁਤ, ਬਿਲਕੁਲ ਬਿਲਕੁਲ। ਜ਼ਰੂਰੀ ਨਹੀਂ ਵੀ ਪਸ਼ੂ ਨਾਲ ਲੈ ਕੇ ਜਾਣਾ, ਤੁਸੀਂ ਵੈਸੇ ਤੋਰਾ ਫੇਰਾ ਜ਼ਰੂਰ ਕਰਕੇ ਆਇਆ ਕਰੋ।
ਜ਼ਰੂਰੀ ਨਹੀਂ ਹੁੰਦਾ ਕਿ ਪਸ਼ੂ ਲੈ ਕੇ, ਹੁਣ ਮੈਂ ਗਿਆ, ਚਾਹੇ ਸਾਨੂੰ ਉੱਥੇ ਮੰਨ ਲਓ ਐਂਟਰੀ ਨਹੀਂ ਮਿਲੀ, ਪਾਰਟੀਸਪੇਟ ਕੀਤਾ, ਚਾਹੇ ਹਾਰਨ ਵਾਲਿਆਂ 'ਚ ਹੀ ਅਸੀਂ ਖੜ੍ਹ ਜਾਂਦੇ, ਪਰ ਗਰਾਊਂਡ 'ਚ ਖੜ੍ਹਨਾ ਬਹੁਤ ਔਖਾ ਵਾ ਵੀਰ।
ਬਿਲਕੁਲ ਬਿਲਕੁਲ ਬਿਲਕੁਲ
ਮਿਹਨਤਾਂ ਦਾ ਉੱਥੇ ਪਤਾ ਲੱਗਦਾ ਵੀ ਮੇਰਾ 19 ਆ, ਗੁਆਂਢੀ ਦਾ 31 ਆ।
ਬਿਲਕੁਲ,
ਕਾਰਨ ਕੀ ਆ, ਜਜਿੰਗ ਹੋ ਗਈ। ਉੱਥੇ ਜਿਹੜਾ ਵੀਰ ਬੂਰਾ ਕੱਟਾ ਲੈ ਕੇ ਆਇਆ ਸੀ, ਸ਼ਾਇਦ ਮੈਂ ਪਿੱਕ ਕੀਤੀ ਉਹਦੀ, ਮੇਰੇ ਚੈਨਲ ਉੱਪਰ ਵੀਡੀਓ ਵੀ ਆਊਗੀ ਨਿਊਜ਼ ਰਾਜ ਫਾਰਮ ਉੱਪਰ ਉਹਦੀ।
ਠੀਕ ਹੈ।
ਆਹ ਦੇਖ ਸਕਦੇ ਹੋ ਤੁਸੀਂ ਕੱਟਾ, ਜੇ ਦਰਸ਼ਕਾਂ ਨੂੰ ਦਿਖਦਾ ਸਕਰੀਨ ਉੱਪਰ ਤਾਂ ਥੋੜ੍ਹਾ ਜਿਹਾ ਮਾੜੋ ਕਲੀਅਰ ਕਰ ਦਿਓ।
ਕੋਈ ਨਹੀਂ, ਇਹਦੀ ਨਾ ਇੱਕ ਆਪਾਂ ਵੱਖਰੇ ਤੌਰ ਤੇ ਫੋਟੋ ਪਾ ਦਾਂਗੇ।
ਹਾਂ, ਵੱਖਰੇ ਜਾਂ ਫੋਟੋ ਲਾ ਦਿਓ।
ਬਾਕੀ ਕਮਾਂਡੋ ਦਾ ਦੋਸਤੋ ਬੱਚਾ ਹੈਗਾ।
ਇਹ ਦੋਸਤੋ ਬੱਚਾ ਜੇ ਜਦੋਂ ਲਾਈਨ ਅਪ ਹੋ ਰਹੇ ਸੀ ਨਾ, ਤਾਂ ਮੈਂ ਇਹਨੂੰ ਫਸਟ ਪੋਜੀਸ਼ਨ ਵਾਲਾ ਬੱਚਾ ਕਹਿੰਦਾ ਸੀ।
ਹਾਂਜੀ, ਬਿਲਕੁਲ
ਮੈਂ ਆਪਣੇ ਤਰੀਕੇ ਨਾਲ ਜੇ ਦੇਖਦਾ ਤਾਂ ਮੈਨੂੰ ਇਹ ਫਸਟ ਪੋਜੀਸ਼ਨ ਵਾਲਾ ਬੱਚਾ ਲੱਗਦਾ ਸੀ।
ਬਿਲਕੁਲ।
ਵੀਰ ਦੀ ਇੰਨੀ ਮਿਹਨਤ ਸੀਗੀ, ਮੇਰੇ ਹਿਸਾਬ ਨਾਲ ਉਹਨੇ ਮੱਝ ਦਾ ਦੁੱਧ ਚੋ ਕੇ ਨਹੀਂ ਵੇਖਿਆ ਹੋਣਾ।
ਨਹੀਂ ਜੀ, ਬਹੁਤ ਸੋਹਣਾ ਬੱਚਾ ਤਿਆਰ ਕੀਤਾ।
50,000 ਤੋਂ ਪਲੱਸ ਮੰਨ ਲਓ ਉਹਦਾ ਖੁਰਾਕ ਦਾ ਸਿਸਟਮ ਆਇਆ ਹੋਣਾ, ਆਪਣਾ ਬੋਲਿਆ ਨਾ ਇਹਦਾ 30 35 ਤੋਂ ਪਲੱਸ ਤਾਂ ਇਹ ਚੱਲੀ ਜਾਂਦਾ ਖੁਰਾਕ ਦੇ, ਜੇ ਗਿਣੀ ਇਹਦੀ ਸਾਰੀ ਪ੍ਰੋਪਰ ਤਾਂ 50,000 ਤੋਂ ਪਲੱਸ ਯਾਨੀ ਕਿ ਉਹਦਾ ਜਿਹੜਾ ਖਰਚਾ ਸੀਗਾ ਬੂਰੇ ਕੱਟੇ ਦਾ।
ਹਾਂਜੀ ਹਾਂਜੀ, ਬਿਲਕੁਲ।
ਜਦੋਂ ਉਹਨੂੰ ਰਿੰਗ ਚੋਂ ਨੰਬਰ ਨਹੀਂ ਮਿਲਿਆ ਹਨਾ, ਤਾਂ ਉਹਨੂੰ ਕੀ ਕੀਤਾ ਗਿਆ ਵੀ ਬਾਅਦ ਵਿੱਚ ਉਸ ਤੋਂ ਬਾਅਦ ਨਾ ਖੀਰੇ ਜਿਹੜੇ ਦੁੱਧ ਦੰਦ ਸੀਗੇ ਉਹਨਾਂ ਦਾ ਕੰਪੀਟੀਸ਼ਨ ਸੀ, ਉਹਨਾਂ 'ਚ ਲੈ ਕੇ ਆ ਗਿਆ ਵੀ ਸ਼ਾਇਦ ਇਹਨਾਂ 'ਚ ਨੰਬਰ ਨਹੀਂ ਪਿਆ, ਇਹਨਾਂ 'ਚ ਚੱਲਦੇ।
ਹਾਂਜੀ, ਆਹੋ, ਹਾਂਜੀ
ਵੀਰ ਨੂੰ ਥੋੜ੍ਹਾ ਜਿਹਾ ਪਤਾ ਨਹੀਂ ਸੀ। ਫਿਰ ਉਹ ਡਾਕਟਰ ਸਾਹਿਬਾਨ ਨੂੰ ਉਹਨੇ ਪੁੱਛਿਆ ਵੀ ਡਾਕਟਰ ਸਾਹਿਬਾਨ ਵੀ ਜਿਹੜਾ ਇਹ ਬੱਚਾ ਵਾ ਤੁਹਾਡਾ ਕਿਉਂ ਨਹੀਂ ਲੱਗਿਆ, ਮੰਨ ਲਓ ਵੀ ਕਾਰਨ ਕੀ ਬਣਿਆ ਵੀ ਇਹ ਮੰਨ ਲਓ ਮੇਰਾ ਜਿਹੜਾ ਕਾਫ ਰੈਲੀ ਚ ਲਾਇਆ ਸੀ ਆਇਆ ਕਿਉਂ ਨਹੀਂ ਨੰਬਰ 'ਤੇ।
ਹਾਂਜੀ ਹਾਂਜੀ।
ਉਹ ਕਹਿੰਦੇ ਵੀ ਜਦੋਂ ਡਾਕਟਰ ਸਾਹਿਬ ਨੂੰ ਪੁੱਛਿਆ, ਕਹਿੰਦਾ ਵੀ ਇਹ 'ਚ ਕਮੀ ਦੱਸੋ, ਤਾਂ ਡਾਕਟਰ ਸਾਹਿਬਾਨ ਕੋਲੇ ਕੋਈ ਵੀ ਜਿਹੜੇ ਜੱਜ ਸਾਹਿਬਾਨ ਕੋਲੇ ਕੋਈ ਉੱਥੇ ਜਵਾਬਦੇਹ ਹੈ ਨਹੀਂ ਸੀ, ਜਵਾਬ ਹੈ ਨਹੀਂ ਸੀ ਉਸ ਟਾਈਮ।
ਹੂੰ ਹੂੰ। ਜਵਾਬ ਨਹੀਂ ਸੀ ਹੈਗਾ ਗਾ। ਇਹ ਨਾ ਇੱਕ ਵੀਰ ਜੀ ਮੈਂ
ਸਿਰਫ ਇੱਕੋ ਜਵਾਬ ਦਿੱਤਾ ਉਹਨਾਂ ਨੇ ਕਿ ਇਹਦਾ ਜਿਹੜਾ ਕਲਰ ਆ, ਕਲਰ ਕਾਲਾ ਚਾਹੀਦਾ।
ਇਹ ਬਹੁਤ ਘੱਟ ਨੌਲੇਜ ਦੇ ਸਵਾਲ ਪੈਦਾ ਹੁੰਦੇ ਇੱਥੇ ਵੀ ਬੜੀ ਘੱਟ ਜਾਣਕਾਰੀ ਹੈ।
ਹਾਂਜੀ, ਇਹ 'ਤੇ ਸਵਾਲ ਬਹੁਤ ਵੱਡੇ ਪੈਦਾ ਹੋ ਸਕਦੇ।
ਹਾਂ ਹਾਂ ਹਾਂ
ਹਾਂ, ਜੇ ਕੋਈ ਟੈਸਟੀਕਲ ਵਿੰਗੇ ਹੁੰਦੇ ਹਨਾ, ਨਲ ਟੇਢੇ ਹੋ ਜਾਂਦੇ ਜਾਂ ਮੂਤਰੀ 'ਚ ਕੋਈ ਪ੍ਰੋਬਲਮ ਹੁੰਦੀ ਜਾਂ ਗਰਦਨ 'ਚ ਜਾਂ ਕੁਛ ਵੀ, ਫਿਰ ਆਪਾਂ ਮੰਨਦੇ ਸੀ, ਪਰ ਉਹ 'ਚ ਤਾਂ ਯਾਰ ਕਮੀ ਹੈ ਨਹੀਂ ਸੀ ਕੋਈ ਬੁੱਲ ਦੇ ਵਿੱਚ।
ਹਾਂ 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 ਹਾਂ। ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਮੈਨੂੰ ਵੀ ਉਸ ਚੀਜ਼ ਉਸ ਟਾਈਮ ਫੀਲ ਹੋਇਆ ਵੀਰ, ਮੈਂ ਵਪਾਰ ਦਾ ਕੰਮ ਕਰਦਾ ਹਨਾ, ਮੇਰੇ ਕੋਲ ਮਹੀਨੇ ਦੇ ਵਿੱਚ ਜਿਹੜੇ ਬੂਰੇ ਡੰਗਰ ਆਉਂਦੇ ਆ ਨਾ, ਇੱਕ ਜਾਂ ਦੋ ਆਉਂਦੇ ਆ, ਨੀਲੀ ਰਾਵੀ ਬਹੁਤ ਆ।
ਹਾਂਜੀ, ਬਿਲਕੁਲ ਬਿਲਕੁਲ।
ਇਹ ਜਿਹੜੀ ਬੂਰੀ ਨੀਲੀ ਰਾਵੀ ਜਾਂ ਬੂਰੀ, ਇਹ ਬਰੀਡ ਖਤਮ ਹੋ ਜਾਊਗੀ ਜੇ ਇਹਨੂੰ ਕੁਛ ਆਪਾਂ ਕੈਟਾਗਰੀ ਨਹੀਂ ਦਿੱਤੀ, ਜਾਂ ਕੰਪੀਟੀਸ਼ਨ ਬੰਦ ਕਰ ਦਿਓ ਤੇ ਜਾਂ ਇਹਨਾਂ ਨੂੰ ਕੋਈ ਪਹਿਲ ਦੇ ਆਧਾਰ ਤੇ ਮੰਨਿਆ ਜਾਵੇ ਵੀ ਜੇ ਇਹਦੇ ਕਰੈਕਟਰ ਵੱਧ ਹੋਣਗੇ ਤਾਂ ਇਹਦਾ ਨੰਬਰ ਲੱਗੂਗਾ।
ਖਤਮ ਹੋ ਜੂਗੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ,
ਇਵੇਂ ਇੱਥੇ pdfa ਮੇਲੇ ਤੇ ਵੀ ਮੈਂ ਦੇਖੇ ਉੱਥੇ ਬੂਰੇ ਸਾਣ ਪਹੁੰਚੇ, ਉਹ ਵੀ ਬਾਹਰ ਕਰ ਦਿੱਤੇ ਗਏ।
ਬਿਲਕੁਲ। ਬਹੁਤ
ਜਾਂ ਫਿਰ ਬੂਰਿਆਂ ਦਾ ਕੰਪੀਟੀਸ਼ਨ ਕਦੋਂ ਬੂਰਾ ਨਹੀਂ ਆ ਸਕਦਾ ਨਾ, ਅਗਲੇ ਦਾ ਦਿਲ ਨਾ ਟੁੱਟੇ, ਉਹਦਾ ਦਿਲ ਟੁੱਟਿਆ।
ਬਿਲਕੁਲ ਬਿਲਕੁਲ ਬਿਲਕੁਲ।
ਮੈਨੂੰ ਇਹ ਚੀਜ਼ ਫੀਲ ਬਹੁਤ ਹੋਈ ਕਿਉਂਕਿ ਮੈਂ ਸਾਂਭਦਾ ਪਿਆ ਬੁੱਲ ਇਹਨਾਂ ਦਾ, ਇਹ ਘਰ ਖਾ ਜਾਂਦੇ ਆ, ਖਰਚਾ ਬਹੁਤ ਆ ਇਹਨਾਂ ਦਾ, ਇਹਨਾਂ ਦਾ ਖਰਚਾ ਮੱਝ ਨਾਲੋਂ ਜ਼ਿਆਦਾ ਆ।
ਹਾਲਾਂਕਿ ਹਾਂਜੀ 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 ਹਾਂਜੀ,
ਪਰ ਜੇ ਤਾਂ ਮੈਂ ਜੱਜ ਸਾਹਿਬਾਨਾਂ ਅੱਗੇ, ਡਾਕਟਰ ਵੀਰਾਂ ਅੱਗੇ ਜਾਂ ਪ੍ਰਬੰਧਕ ਕਮੇਟੀ ਅੱਗੇ ਇਹੀ ਬੇਨਤੀ ਕਰਦਾ, ਜੇ ਇਹਨੂੰ ਬਰੀਡ ਨੂੰ ਬਚਾਉਣਾ ਵਾ ਤੇ ਇਹਦੀ ਕੈਟਾਗਰੀ ਅਲੱਗ ਰੱਖ ਲਓ। ਜੇ ਅਲੱਗ ਨਹੀਂ ਰੱਖ ਸਕਦੇ, ਕਿਉਂਕਿ ਹਰ ਇੱਕ ਕੋਲੇ ਇੰਨਾ ਮਾਰਜਨ ਨਹੀਂ ਹੁੰਦਾ ਹਨਾ,
ਬਿਲਕੁਲ ਬਿਲਕੁਲ। ਆਹੋ, ਉਹਦੇ ਵਿੱਚ ਮੈਨੇਜ ਕਰ ਲੈਣ।
ਮੈਨੇਜ ਕਰਨ ਬਜਟ ਨਹੀਂ ਹੁੰਦਾ ਐਡਾ ਵੀ ਅਲੱਗ ਤੋਂ ਕੈਟਾਗਰੀ ਨੂੰ ਆਪਾਂ ਦੇ ਦਈਏ, ਪਰ ਫਿਰ ਇਹਨੂੰ ਮੈਨੇਜ ਕਰ ਲੈਣ ਨਾਲ ਹਨਾ, ਨਾਲ ਕੈਟਾਗਰੀ 'ਚ ਕਹਿਣ ਵੀ ਜੇ ਕਰੈਕਟਰ ਮੰਨੇ ਜਾਣਗੇ, ਬੋਡੀ ਸਟਰਕਚਰ ਮੰਨਿਆ ਜਾਊਗਾ, ਜੇ ਤਾਂ ਮੋਹਰਾ 'ਚ ਆ ਮੋਹਰਾ ਦਾ ਕਿਹਾ ਜਾਊਗਾ, ਜੇ ਨੀਲੀ ਰਾਵੀ ਤੇ ਨੀਲੀ ਰਾਵੀ 'ਚ ਮੰਨਿਆ ਜਾਊਗਾ।
ਹਾਂ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹੂੰ ਹੂੰ ਹੂੰ।
ਕੱਲ੍ਹ ਮੈਨੂੰ ਵੀ ਬਹੁਤ ਜ਼ਿਆਦਾ ਇਹ ਚੀਜ਼ ਫੀਲ ਹੋਈ, ਕਿਉਂਕਿ ਬੂਰਾ ਡੰਗਰ ਤਾਂ ਵੀਰ ਮਿਲਦਾ ਨਹੀਂ, ਸਾਨੂੰ ਇੰਨੀਆਂ ਕਾਲ ਆਉਂਦੀਆਂ ਬੂਰੀ ਕੱਟੀ ਲੈ ਦਿਓ ਹਨਾ, ਮੰਨ ਲਓ ਮੱਝ ਲੈ ਦਿਓ, ਨਹੀਂ ਮਿਲਦੇ।
ਬਿਲਕੁਲ ਬਿਲਕੁਲ। ਜੇ ਹਾਂਜੀ ਵੀਰ ਜੀ, ਬਾਕੀ ਨਾ ਜੇ ਬਾਹਰੀ ਆਪਾਂ ਇੱਕ ਮੇਲਿਆਂ ਨੂੰ ਛੱਡ ਕੇ ਬਾਹਰੀ ਪੱਖ ਦੀ ਗੱਲ ਕਰੀਏ, ਉੱਥੇ ਤਾਂ ਇੰਨੀ ਡਿਮਾਂਡ ਆ, ਹਰ ਇੱਕ ਵੀਰ ਭੈਣ ਭਰਾ ਚਾਹੁੰਦਾ ਵੀ ਮੈਨੂੰ ਨੀਲੀ ਰਾਵੀ ਬੂਰੀ 'ਚ ਲੱਭ ਕੇ ਦਿਓ।
ਹਾਂਜੀ ਹਾਂਜੀ
ਅਤੇ ਇਹ ਮੇਲਿਆਂ ਦੇ ਵਿੱਚ ਜੇਕਰ ਕਿ ਪ੍ਰਮੋਟ ਨਹੀਂ ਕਰਦੇ, ਸਪੋਰਟ ਨਹੀਂ ਕਰਦੇ, ਫਿਰ ਕਿਤੇ ਨਾ ਕਿਤੇ ਬਾਹਰਲੇ ਬੰਦੇ ਵੀ ਸੋਚਣਗੇ ਵੀ ਯਾਰ ਇਹਦੀ ਵੈਲਿਊ ਨਹੀਂ, ਅਸੀਂ ਕੱਲ੍ਹ ਨੂੰ ਮੇਲੇ 'ਚ ਪਾਉਣਾ ਚਾਹੁੰਦੇ ਸੀ, ਉੱਥੇ ਕੋਈ ਸੁਣਵਾਈ ਨਹੀਂ ਹੈਗੀ ਸਾਡੀ, ਅਸੀਂ ਕਿਉਂ ਲਈਏ, ਹੈ ਨਾ।
ਹਾਂਜੀ, ਬੂਰੀ। ਹਾਂਜੀ ਹਾਂਜੀ, ਉੱਥੇ ਸੁਣਵਾਈ ਨਹੀਂ ਹੈਗੀ ਕੋਈ। ਮੈਂ ਬਿਲਕੁਲ ਤੁਹਾਡੀ ਗੱਲ ਨਾਲ ਵੀਰ ਜੀ ਬਿਲਕੁਲ ਸਹਿਮਤ ਹਾਂ।
ਅਤੇ ਬਾਕੀ ਪ੍ਰਬੰਧਕਾਂ ਨੂੰ ਤੇ ਮੈਨੇਜਮੈਂਟ ਸਾਰੀਆਂ ਕਮੇਟੀਆਂ ਨੂੰ ਇੱਕ ਨਾ ਹੱਥ ਜੋੜ ਕੇ ਬੇਨਤੀ ਆ ਵੀ ਇਹ ਜਿਹੜਾ ਉਤਸ਼ਾਹਤ ਕਰਨ ਵਾਲੀਆਂ ਚੀਜ਼ਾਂ ਨੇ ਤੇ ਜਿਹੜਾ ਜ਼ਿਮੀਂਦਾਰ ਕਿਸਾਨਾਂ ਦੇ ਵਿੱਚ ਉਤਸ਼ਾਹ ਹੈਗਾ ਇਹਨਾਂ ਚੀਜ਼ਾਂ ਨੂੰ ਪਾਲਣ ਦਾ, ਬੂਰੀਆਂ ਨੀਲੀਆਂ ਰਾਵੀਆਂ ਸਾਂਭਣ ਦਾ, ਇਹ ਖਤਮ ਨਹੀਂ ਆਪਾਂ ਹੋਣ ਦੇਣਾਗਾ, ਵੀ ਤੁਸੀਂ ਜ਼ਰੂਰ ਇਸ ਬਾਰੇ ਸੋਚੋ।
ਹਾਂਜੀ ਹਾਂਜੀ ਹਾਂਜੀ। ਇਹ ਵੀਰ ਜੀ, ਜਿਹੜੀ ਇਹ ਨੀਲੀ ਰਾਵੀ ਬਰੀਡ ਆ, ਇਹ ਖਤਮ ਹੋ ਜੂ ਪੰਜਾਬ ਚੋਂ ਜੇ ਇਹਨੂੰ ਆਪਾਂ ਕਿ ਕੋਈ ਦਰਜਾ ਨਹੀਂ ਦਿੰਦੇ, ਜਾਂ ਫਿਰ ਸਿੱਧਾ ਕਹਿ ਦਿੱਤਾ ਜਾਵੇ, ਬਸ ਲਿਖ ਕੇ ਦੇ ਦੇਣ ਕੋਈ ਵੀ ਕਮੇਟੀ ਵਾਲੇ ਜਾਂ ਕੋਈ ਵੀ ਜਿਹੜੇ ਮੇਲੇ ਵਾਲੇ ਆ ਹਨਾ, ਵੀ ਲਿਖ ਕੇ ਲਾ ਦੇਣ ਵੀ ਭਾਈ ਵੀ ਇੱਥੇ ਬੂਰੇ ਡੰਗਰ ਦੀ ਐਂਟਰੀ ਨਹੀਂ ਹੈ।
ਹਾਂਜੀ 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 ਹਾਂਜੀ। ਹੂੰ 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 ਸਹੀ ਹੈ ਜੀ।
ਫੇਰ ਅਗਲਾ ਕੀ ਹੋਊਗਾ?
ਨਾ ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਦੁੱਧ ਨਾ ਛੱਡੂਗਾ, ਉਹਦੀ ਕੇਅਰ ਘੱਟ ਕਰੂਗਾ ਹਨਾ, ਫਿਰ ਤਾਂ ਸਿਸਟਮ ਆ।
ਹਾਂਜੀ ਹਾਂਜੀ।
ਹੁਣ ਹਰ ਇੱਕ ਦੇ ਮਨ ਦੇ ਵਿੱਚ, ਉਹਦੇ ਵੀਰ ਦੇ ਵੀ ਇੰਨਾ ਉਤਸ਼ਾਹ ਸੀਗਾ, ਲੈ ਕੇ ਆਇਆ। ਵੀਰ ਜੀ, ਕੱਟੇ ਦੀ ਹਾਈਟ ਲੈਂਥ ਐਕਸਟਰਾ ਆਰਡੀਨਰੀ ਸੀ, ਪਿੱਠ ਪੂੜਾ ਬਹੁਤ ਚੰਗਾ ਸੀ, ਟੈਸਟੀਕਲ ਬੜੇ ਚੰਗੇ ਸੀ।
ਉਹ ਨਾ ਇੱਕ, ਹਾਂਜੀ, ਉਹ ਉਹਨਾਂ ਨੇ ਆਪਦੇ, ਉਹਨਾਂ ਨੇ ਮੈਨੂੰ ਸਾਰੀ ਗੱਲ ਦਾ ਪਤਾ ਲੱਗਾ, ਉਹਨਾਂ ਨੇ ਨਾ ਆਪਦੇ ਕਿਤੇ ਡਾਕਟਰ ਸਾਹਿਬ ਸ਼ਾਇਦ ਤੁੰਗ ਡਾਕਟਰ ਸਾਹਿਬ ਹੈਗੇ ਆਪਣੇ, ਉਹਨਾਂ ਨਾਲ ਵੀ ਉਹਨਾਂ ਸਲਾਹ ਮਸ਼ਵਰਾ ਕੀਤਾ ਸੀ ਅਤੇ ਉਹ ਡਾਕਟਰ ਸਾਹਿਬ ਵੀ ਕਹਿੰਦੇ ਸੀ ਵੀ ਚਲੋ ਕੈਟਾਗਰੀ ਹੈਗੀ ਆ, ਤੁਸੀਂ ਆਪਣਾ ਪਾਰਟੀਸਪੇਟ ਜ਼ਰੂਰ ਕਰਵਾਇਓ।
ਹਾਂਜੀ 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 ਹਾਂਜੀ
ਅਤੇ ਚਲੋ ਆਪਾਂ ਨੂੰ ਲੱਗਦਾ ਹੁੰਦਾ, ਜਿੱਥੋਂ ਤੱਕ ਮੈਨੂੰ ਫੋਨ ਕਾਲ ਆਉਂਦੀਆਂ, ਚਾਹੇ ਤੁਹਾਨੂੰ ਵੀ ਆਉਂਦੀਆਂ ਹੋਣਗੀਆਂ, ਵੀ ਕਦੀ ਮੇਲੇ ਜਦੋਂ ਨੇੜੇ ਆਉਂਦਾ ਵੀ ਵੀਰ ਜੀ ਅਸੀਂ ਆਹ ਪਾਰਟੀਸਪੇਟ ਕਰਾਉਣਾ ਚਾਹੁੰਦੇ ਹਾਂ, ਬੂਰੇ ਨਾਲ ਬੂਰੀ ਸਾਡੇ ਕੋਲ ਕੱਟੀ ਨੀਲੀ ਰਾਵੀ ਦੀ ਪਿਓਰ ਆ।
ਹਾਂਜੀ ਹਾਂਜੀ ਹਾਂਜੀ
ਫਿਰ ਮੈਂ ਕਹਿ ਦਿੰਦਾ ਵੀ ਫੋਟੋ ਭੇਜੋ ਜਾਂ ਵੀਡੀਓ ਭੇਜੋ। ਉਹ ਫੋਟੋ ਜਦੋਂ ਮੈਨੂੰ ਭੇਜਦੇ ਆ ਤਾਂ ਮੈਂ ਉਹਨਾਂ ਨੂੰ ਕਹਿ ਦਿੰਦਾ ਵੀ ਤੁਹਾਡੀ ਚੀਜ਼ ਯਾਰ ਨੰਬਰ 1 ਆ, ਬਿਲਕੁਲ ਮੇਰੇ ਵੱਲੋਂ 100% ਸ਼ੋਰ ਚੀਜ਼ ਹੈਗੀ ਆ, ਤੁਸੀਂ ਜ਼ਰੂਰ ਪਾਰਟੀਸਪੇਟ ਕਰਾਓ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਪਰ ਅੱਗੇ ਜਦੋਂ ਜਾ ਕੇ ਡਾਕਟਰ ਸਾਹਿਬਾਨ ਚਾਹੇ ਉੱਚ ਕਮੇਟੀ ਸਾਰੇ ਮੈਂਬਰ ਨੇ, ਉਹ ਕਿਤੇ ਨਾ ਕਿਤੇ ਜਦੋਂ ਇੱਥੇ ਜਾ ਕੇ ਵਿਤਕਰਾ ਕਰਦੇ ਨਾ ਚੀਜ਼ ਦਾ, ਉੱਥੇ ਦੁੱਖ ਲੱਗਦਾ ਵੀ।
ਹਾਂਜੀ ਹਾਂਜੀ। ਫੀਲ ਹੁੰਦਾ ਜੀ, ਇਹ ਚੀਜ਼ ਫੀਲ ਹੁੰਦੀ ਆ, ਕਿਤੇ ਨਾ ਕਿਤੇ ਜੱਜਿੰਗ ਦੇ ਵਿੱਚ ਪੈ ਜਾਂਦਾ ਫਰਕ।
ਹਾਂਜੀ ਹਾਂਜੀ। ਅਤੇ ਬਾਕੀ ਹਾਂਜੀ ਹਾਂਜੀ।
ਹਾਂਜੀ, ਇਹ ਬਾਕੀ ਚਲੋ ਆਪਾਂ, ਮੇਰਾ ਮਕਸਦ ਸੀਗਾ ਕਿ ਨੀਲੀ ਰਾਵੀ ਬੂਰੀ ਨੂੰ ਜਿਹੜੀ ਇੱਕ ਵੱਖਰੀ ਪਛਾਣ ਆ, ਇਹਨੂੰ ਬਚਾਇਆ ਜਾਵੇ। ਹੁਣ ਪਹਿਲੇ ਸਮੇਂ ਦੇ ਵਿੱਚ ਜੇ ਪਿੱਛੇ ਜਾ ਕੇ ਵੇਖੀਏ ਤੇ ਭਲਵਾਨ ਬੂਰੀਆਂ ਦਾ ਦੁੱਧ ਚੁੰਗਦੇ, ਕਹਾਵਤ ਵੀਰ ਐਵੇਂ ਨਹੀਂ ਹਿਸਾਬਤ ਹੋਈ।
ਬਿਲਕੁਲ
ਮੇਰੇ ਘਰ ਇੱਥੇ ਬੂਰੀਆਂ ਰਹੀਆਂ ਵਾ। ਬੂਰੀ ਮੱਝ ਦਾ ਦੁੱਧ ਜਿਹੜਾ ਵਾ ਆਮ ਦੂਸਰੀ ਮੱਝ ਨਾਲੋਂ ਸੰਘਣਾ ਹੁੰਦਾ, ਕੁਆਲਿਟੀ ਜ਼ਿਆਦਾ ਹੁੰਦੀ ਆ ਵੀਰ ਜੀ।
ਬਿਲਕੁਲ ਬਿਲਕੁਲ ਬਿਲਕੁਲ
ਜਿਨ੍ਹਾਂ ਨੇ ਘਰੇ ਬੂਰੀਆਂ ਰੱਖੀਆਂ ਵਾ, ਉਹ ਕਦੇ ਬੂਰੀ ਮੱਝ ਵੇਚਦੇ ਨਹੀਂਗੇ।
ਬਿਲਕੁਲ ਬਿਲਕੁਲ ਬਿਲਕੁਲ।
ਬੂਰੀਆਂ ਦੇ ਹੀ ਮੰਨ ਲਓ ਕੁਆਲਿਟੀ ਇੰਨੀ ਹੁੰਦੀ ਆ।
ਬਾਕੀ ਸੋ ਦੋਸਤੋ, ਵੀਰ ਦੇ ਕੋਲ ਵੀ ਜਿਹੜੇ ਬੂਰੇ ਐਨੀਮਲ ਆਉਂਦੇ ਰਹਿੰਦੇ ਆ, ਮੇਰਾ ਕੋਈ ਕਹਿਣ ਦਾ ਮਤਲਬ ਇਹ ਨਹੀਂ ਵੀ, ਕਿਉਂਕਿ ਇਹਦੀ ਜਿਹੜੀ ਡਿਮਾਂਡ ਹੈ ਨਾ ਦੋਸਤੋ, ਇਹ ਲੱਭਣਾ ਇੰਨਾ ਕੁ ਜ਼ਿਆਦਾ ਡਿਫੀਕਲਟ ਆ ਬੂਰੇ ਦੇ ਵਿੱਚ, ਜੇਕਰ ਨੀਲੀ ਰਾਵੀ ਲੱਭੀਏ ਤੇ।
ਹਾਂਜੀ ਹਾਂਜੀ। ਹੁਣ ਇਹਦੇ ਵਿੱਚ ਕਮੀ ਕੀ ਆ? ਬੂਰਾ ਕੱਟਾ ਆ ਦੇਖੋ ਹਨਾ, ਕੋਈ ਕਮੀ ਇੱਕ ਵੀ ਕੋਈ ਕਵੇ ਵੀ ਇਹਦੇ ਵਿੱਚ ਨੀਲੀ ਵਾਈ ਆਹ ਕਮੀ ਹੈ ਨਾ, ਇਹ ਪੂਰਾ ਨਹੀਂ ਕਰੈਕਟਰ ਵਾਈਜ਼। ਆਹ ਦੇਖੋ ਮੂੰਹ ਆ ਗਿਆ, ਅੱਖ ਆ ਗਈ, ਪੈਰ ਚਾਰੋਂ ਚਿੱਟੇ ਆ ਗਏ, ਕਮੀ ਤਾਂ ਦੱਸੇ ਕੋਈ।
ਠੀਕ ਹੈ, ਠੀਕ ਆ,
ਇਵੇਂ ਉਹ ਵੀਰ ਵਾਰ-ਵਾਰ ਇਹ ਗੱਲ ਦਾ ਕੁਐਸਚਨ ਉੱਤੇ ਕਰ ਰਿਹਾ ਸੀ ਵੀ ਮੈਨੂੰ ਕਮੀ ਦੱਸ ਦਿਓ।
ਸਹੀ ਹੈ ਜੀ। ਉਹ ਵੀਰ ਜੀ ਕਿਤੇ,
ਉਹਦੀ ਡਾਕਟਰ ਨੂੰ, ਜੱਜ ਸਾਹਿਬਾਨ ਨੂੰ ਜਵਾਬ ਨਹੀਂ ਸੀ ਕੋਈ, ਉਹਨੂੰ ਇੱਕੋ ਜਵਾਬ ਸੀ ਕਿ ਇਹ ਬੁਰਾ ਆ ਬਸ।
ਉਹ ਵੀਰ ਜੀ ਨਾ, ਉਹ ਨਾ ਉੱਥੇ ਨਾ ਫਿਰ ਉਂਗਲ ਉੱਠਦੀ ਆ, ਉੱਥੇ ਉੱਠਦੀ ਆ ਵੀ ਘੱਟ ਮਤਲਬ ਕਿ ਨੌਲੇਜ ਹੋਣਾ ਵੀ।
ਹਾਂਜੀ ਹਾਂਜੀ
ਹੁਣ ਇੱਕ ਜੇ ਆਪਾਂ ਉੱਧਰਲੇ ਬੰਨੇ ਗੱਲ ਕਰੀਏ ਨਾ, ਜੇਕਰ ਆਪਣੀ ਬਾਰਡਰ ਬਰੀਡ ਆ, ਆਪਣੇ ਫਿਰੋਜ਼ਪੁਰ ਤੋਂ ਆਪਾਂ ਜੇ ਤੁਰ ਪਈਏ ਤੇ ਭਿੱਖੀਵਿੰਡ ਏਰੀਆ ਅੰਮ੍ਰਿਤਸਰ ਗੁਰਦਾਸਪੁਰ ਦੇ ਨਾਲ ਬਰੀਡ ਚੱਲਦੀ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ।
ਅਤੇ ਜੀ ਹਾਂਜੀ
ਜ਼ਿਆਦਾ ਜਿਹੜੇ ਇਹ ਮੰਨ ਲਓ ਛੋਟੇ ਛੋਟੇ ਕੰਪੀਟੀਸ਼ਨ ਕਰਵਾਉਣੇ ਸ਼ੁਰੂ ਹੋ ਗਏ ਆ ਪਿੰਡਾਂ ਵਿੱਚ, ਉਹਨਾਂ ਨੂੰ ਜ਼ਿਆਦਾ ਕੈਟਾਗਰੀ ਅਲੱਗ ਰੱਖ ਲਓ, ਕੈਟਾਗਰੀ ਰੱਖੋ ਵੀ ਇਹ ਬੂਰੀ ਆ, ਵੀ ਇਹ ਬੂਰੀ ਕੈਟਾਗਰੀ ਦੇ ਵਿੱਚ ਆਪਾਂ ਦਿਆਂਗੇ।
ਬਿਲਕੁਲ ਸਹੀ ਆ।
ਜੇ ਤੁਸੀਂ ਬੂਰੀ 'ਚ ਨਹੀਂ ਰੱਖ ਸਕਦੇ ਫਿਰ ਇਹਨਾਂ ਨੂੰ ਮੰਨੋ।
ਹਾਂਜੀ ਬਾਕੀ ਹਾਂਜੀ ਮੰਨੋ ਮੰਨੋ ਬਾਕੀ ਹਾਂਜੀ
ਹੁਣ ਇੱਦਾਂ ਹੀ ਇੱਕ ਹੋਰ ਗੱਲ ਆ, ਫਿਰੋਜ਼ਪੁਰ ਲਾਈਨ ਤੇ ਰੋਡੇ ਲਾਈਨ ਚ ਕੱਲ ਉੱਥੇ ਵੀ ਬੱਚੇ ਆਏ ਸੀ, ਮੇਰੀ ਅਕਸਰ ਗੱਲ ਹੁੰਦੀ ਰਹਿੰਦੀ ਆ, ਬੱਚੇ ਝੱਜੇ ਆਉਣ ਦਾ ਕਾਰਨ ਕੀ ਆ?
ਹੂੰ ਹੂੰ ਬਿਲਕੁਲ ਜੀ, ਇਹ ਲਾਈਨਾਂ ਚੇਂਜ ਹੋ ਗਈਆਂ ਨਾ।
ਕਿ ਲਾਈਨ ਟੂ ਲਾਈਨ ਜਾਂ ਤਾਂ ਚੱਲੋਗੇ ਤੇ ਫਿਰ ਝੱਜਾ ਬੱਚਾ ਨਹੀਂ ਆਉਣਾ, ਜੇ ਤੁਸੀਂ ਲਾਈਨ ਆਊਟ ਲਾਈਨ ਹੋ ਗਏ ਤਾਂ ਝੱਜਾ ਬੱਚਾ ਆਉਂਦਾ।
ਹੂੰ ਹੂੰ ਹੁਣ
ਫਿਰ ਜੇ ਤੁਸੀਂ ਸੀਮਨ ਲਵਾਉਣੇ ਆ, ਆਊਟ ਲਾਈਨ 'ਚ ਜਾ ਕੇ ਤੁਸੀਂ ਸੀਮਨ ਜੇ ਲਵਾਉਣੇ ਆ, ਫਿਰ ਬੱਚੇ ਨੂੰ ਅਪਣਾਓ, ਚਾਹੇ ਉਹ ਡੱਬਾ ਆਉਂਦਾ ਵਾ, ਚਾਹੇ ਉਹ ਝੱਜਾ ਆਉਂਦਾ, ਚਾਹੇ ਓਵਰ ਵਾਈਟਨੈਸ, ਉਹਨੂੰ ਅਪਣਾਓ, ਉਹਨੂੰ ਕਹੇ ਵੀ ਭਾਈ ਵੀ ਮੈਨੂੰ ਸੰਤੁਸ਼ਟੀ ਆ ਵੀ ਮੈਂ ਸੀਮਨ ਲਵਾਇਆ ਸੀ, ਮੈਂ ਤਾਂ ਇਹੀ ਰੱਖਣਾ।
ਬਿਲਕੁਲ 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 ਠੀਕ ਹੈ, ਬਿਲਕੁਲ
ਫਿਰ ਪੋਸਟ ਨਾ ਪਾਓ। ਕਈ ਵੀਰ ਪੋਸਟਾਂ ਪਾਉਣ ਲੱਗ ਪੈਂਦੇ ਕਿਸੇ ਦਾ ਸਾਹਣ।
ਬਿਲਕੁਲ ਬਿਲਕੁਲ
ਵੀਰ ਜੀ ਕੋਈ ਵੀ ਸਾਹਣ ਨਹੀਂ ਮਾੜਾ, ਨਾ ਤਾਂ ਬਸਤੀ ਸੁੰਨ ਵਾਲਿਆਂ ਦੇ ਸਾਹਣ ਫਿਰੋਜ਼ਪੁਰ ਵਾਲਿਆਂ ਦੇ ਮਾੜੇ ਆ, ਨਾ ਰੋਡਿਆਂ ਵਾਲਿਆਂ ਦੇ ਮਾੜੇ ਆ, ਨਾ ਨਾਭੇ ਫਾਰਮ ਵਾਲਿਆਂ ਦੇ ਮਾੜਾ, ਕਿਸੇ ਦਾ ਨਹੀਂ ਸਾਹਣ, ਸਾਰੇ ਹੀ ਚੰਗੇ ਆ।
ਬਿਲਕੁਲ ਬਿਲਕੁਲ। ਜਦੋਂ ਅਲੱਗ ਬਲੱਡ ਲਾਈਨ 'ਚ ਆਪਾਂ ਕਰਾਵਾਂਗੇ
ਜਦੋਂ ਅਲੱਗ ਬਲੱਡ ਲਾਈਨ ਅਲੱਗ ਦਾ ਸਮੇਲ ਹੋ ਗਿਆ, ਬੱਚਾ ਝੱਜਾ ਜਾਂ ਓਵਰ ਵਾਈਟਨੈਸ ਜਾਂ ਡੱਬ ਖੜੱਬਾ ਆਊਗਾ, ਪਰ ਫਿਰ ਉਂਗਲ ਨਾ ਚੱਕਿਆ ਕਰੋ ਸਾਹਣ ਤੇ।
ਆਉਣਾ ਆਉਣਾ, ਕਰੈਕਟਰ ਜਾਣੇ ਜਾਣੇ ਜੀ ਗਲਤ ਰਹੂਗਾ।
ਮੈਂ ਇਹ ਗੱਲ ਕਹਿੰਦਾ, ਫਿਰ ਉਂਗਲ ਨਾ ਚੱਕੋ, ਫਿਰ ਉਹਨੂੰ ਬੱਚੇ ਨੂੰ ਅਪਣਾਓ, ਚਾਹੇ ਉਹ ਡੱਬ ਖੜੱਬਾ ਵਾ ਚਾਹੇ ਝੱਜਾ ਵਾ।
ਬਿਲਕੁਲ ਬਿਲਕੁਲ ਬਣਾਓ, ਬਿਲਕੁਲ ਬਿਲਕੁਲ। ਬਾਕੀ ਜ਼ਿਆਦਾ ਨੈਚੁਰਲੀ ਪ੍ਰੋਸੈਸ ਵੀ ਆਪਾਂ ਕਹਿ ਲਈਏ ਵੀ ਉਹਦੇ ਅੱਗੇ ਕੋਈ ਜਤਾਈ ਨਹੀਂ ਹੈਗੀ ਰੱਬ ਦੇ ਅੱਗੇ।
ਇਹ ਗੱਲ ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਇੱਕ ਵਾਰੀ ਜਿਹੜੀ ਪਿੰਡ ਫੂਲੇਵਾਲ ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਚੰਗਾ ਉਪਰਾਲਾ ਸੀਗਾ, ਬਹੁਤ ਵੱਡਾ ਉਪਰਾਲਾ ਸੀ, ਬਹੁਤ ਵਧੀਆ ਉਪਰਾਲਾ ਸੀਗਾ।
ਬਹੁਤ ਵਧੀਆ ਉਪਰਾਲਾ ਜੀ, ਪ੍ਰਬੰਧ ਬਹੁਤ ਚੰਗਾ ਸੀਗਾ ਵੀਰ। ਹੁਣ ਮੈਂ ਕੱਲ ਦੇਖੋ ਆ ਫਰਿਆਦ ਲੈ ਗਏ ਆਪਾਂ, ਤਾਂ ਇਹ ਹੁਣ ਆਪਾਂ ਤਾਂ ਇੱਕ ਹਿਸਾਬ ਦਾ ਜਦੋਂ ਐਂਟਰੀ ਨਹੀਂ ਆਪਾਂ ਕਰਵਾਈ ਤਾਂ ਫਿਰ ਆਪਾਂ ਕੰਪੀਟੀਸ਼ਨ ਦੇ ਹੱਕਦਾਰ ਨਹੀਂ, ਪਰ ਉਹਨਾਂ ਨੂੰ ਪ੍ਰੋਬਲਮ ਦੱਸੀ, ਕਮੇਟੀ ਵਾਲਿਆਂ ਨੂੰ ਮਿਲਿਆ, ਡਾਕਟਰ ਗੁਰਪ੍ਰੀਤ ਨੂੰ ਮਿਲਿਆ, ਵੀਰ ਨੇ ਕਿਹਾ ਕੋਈ ਗੱਲ ਨਹੀਂ ਵੀਰ ਤੂੰ ਆ ਗਿਆ ਨਾ, ਕੋਈ ਗੱਲ ਨਹੀਂ, ਕੰਪੀਟੀਸ਼ਨ ਦੇ ਵਿੱਚ ਖੜਾ ਕਰ, ਰਿੰਗ 'ਚ ਲੈ ਕੇ ਆ।
ਹਾਂਜੀ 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 ਬਿਲਕੁਲ ਬਿਲਕੁਲ ਬਹੁਤ ਵਧੀਆ ਗੱਲ ਹੈ
ਹਾਂਜੀ, ਮੈਂ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਡਾਕਟਰ ਸਾਹਿਬਾਨ, ਜੱਜ ਸਾਹਿਬਾਨਾਂ ਦਾ ਵੀ ਕਰਦਾ, ਪਰ ਮੈਂ ਇਹ ਗੱਲ ਕਰਦਾ ਵੀ ਇਹਨੂੰ ਬੂਰੀ ਨਸਲ ਨੂੰ, ਬੂਰੀ ਨੀਲੀ ਰਾਵੀ, ਬੂਰੀ ਕੱਲੀ ਨੂੰ, ਇਹਨੂੰ ਨਸਲ ਨੂੰ ਬਚਾ ਲਓ, ਇਹ 'ਤੇ ਕੰਮ ਕਰਨਾ ਆਪਾਂ ਨੂੰ ਪਊਗਾ।
ਜੀ। ਬਿਲਕੁਲ ਬਿਲਕੁਲ ਬਿਲਕੁਲ
ਜਿੱਦਾਂ ਹੁਣ ਪੰਜਾਬ ਦੇ ਵਿੱਚ ਨੀਲੀ ਰਾਵੀ ਨਸਲ 'ਤੇ ਕੰਮ ਬਹੁਤ ਹੋਣ ਲੱਗ ਪਿਆ, ਬਹੁਤ ਜ਼ਿਆਦਾ ਬੁੱਲ ਵੀਰ ਨਿਕਲ ਆਏ, ਬਹੁਤ ਜ਼ਿਆਦਾ।
ਬਿਲਕੁਲ ਬਿਲਕੁਲ ਹਾਂਜੀ ਹਾਂਜੀ ਬਹੁਤ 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 ਹਾਂਜੀ
ਅੱਗੇ ਲੋਕਾਂ ਕੋਲੇ ਇੱਕ ਲਾਈਨ ਹੀ ਹੁੰਦੀ ਸੀ, ਹੁਣ ਲਾਈਨਾਂ ਹੀ ਬਹੁਤ ਹੋ ਗਈਆਂ, ਬਹੁਤ ਵੱਖੋ ਵੱਖਰੇ ਸੀਮਨ ਲੱਗ ਰਹੇ ਆ।
ਬਿਲਕੁਲ ਬਿਲਕੁਲ
ਐਵੇਂ ਹੀ ਇੱਕ ਬੂਰੀ ਆ, ਇਹਨੂੰ ਬਚਾਉਣ ਦੀ ਕੋਸ਼ਿਸ਼ ਕਰੋ।
ਹਾਂਜੀ
ਮੈਂ ਜੱਜ ਸਾਹਿਬਾਨਾਂ ਅੱਗੇ ਜਾਂ ਪ੍ਰਬੰਧਕ ਕਮੇਟੀਆਂ ਅੱਗੇ, ਜਿਹੜੇ ਆਪਣੇ ਅਫਸਰ ਸਾਹਿਬਾਨ ਆ ਡੇਅਰੀ ਵਿਭਾਗ ਨਾਲ ਜੁੜੇ, ਉਹਨਾਂ ਅੱਗੇ ਮੈਂ ਇਹੀ ਰਿਕੁਐਸਟ ਕਰਦਾ ਕਿ ਜਾਂ ਇਹਨੂੰ ਬਚਾਉਣ ਦੀ ਕੋਸ਼ਿਸ਼ ਜ਼ਰੂਰ ਕਰੀਏ, ਨਹੀਂ ਬੂਰੀ ਕੈਟਾਗਰੀ ਖਤਮ ਹੋ ਜਾਊਗੀ।
ਬਿਲਕੁਲ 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 ਬਿਲਕੁਲ। ਤੇ ਜਿਹੜਾ ਅੱਗੇ ਦੋਸਤੋ pdfa 2022 ਦੇ ਵਿੱਚ ਆਰਗੇਨਾਈਜ਼ ਹੋਣਾ, ਤੇ ਉਦੋਂ ਵੀ ਦੋਸਤੋ ਜਿਹੜਾ ਸਾਨੂੰ ਕੋਈ ਚੰਗਾ ਵੇਖਣ 'ਚ ਮਿਲੇ, ਤੇ ਇਹ ਪਸ਼ੂ ਹੈ ਜਿਹੜੇ ਦੋਸਤੋ ਪਾਰਟੀਸਪੇਟ ਤੇ ਰਿੰਗ ਦੇ ਵਿੱਚੋਂ ਜਿਹੜੇ ਜਿੱਤਦੇ ਵੀ ਆਪਾਂ ਨੂੰ ਨਜ਼ਰ ਆਉਣੇ ਚਾਹੀਦੇ ਨੇ।
ਬਾਈ। ਹਾਂਜੀ ਹਾਂਜੀ।
ਤੇ ਇਹ ਦੋਸਤੋ ਸਾਡੀ ਅੱਜ ਥੋੜ੍ਹੀ ਜਿਹੀ ਸੋਚ ਬਣੀ ਸੀ, ਕਿਉਂਕਿ ਕੱਲ੍ਹ ਪਰਸੋਂ ਜੋ ਕੁਛ ਵੇਖਿਆ ਉਹਨੂੰ ਸਮਝਿਆ, ਪੁਰਾਣੇ ਮੇਲਿਆਂ ਦੀ ਵੀ ਗੱਲ ਕਰੀਏ, pdfa ਦੀ ਗੱਲ ਕਰੀਏ, ਉੱਥੇ ਵੀ ਦੇਖਦੇ ਰਹੇ ਹਾਂ। ਤੇ ਜਿਹੜਾ ਇਹ ਗੱਲ ਇਹ ਵਿਸ਼ੇ ਦੇ ਉੱਪਰ ਕਰਨਾ ਸਾਡਾ ਥੋੜ੍ਹਾ ਜਿਹਾ ਵਿਚਾਰ ਜਿਹੜੇ ਤੁਹਾਡੇ ਨਾਲ ਸਾਂਝੇ ਕਰਨੇ ਬਣਦੇ ਸੀਗੇ। ਸੋ ਜਿਸ ਜਿਸ ਮੇਰੇ ਵੀਰ ਭਰਾ ਨੂੰ ਚੰਗੀ ਵੀਡੀਓ ਲੱਗੀ ਤਾਂ ਤੁਸੀਂ ਇਹ ਵੀਡੀਓ ਨੂੰ ਵੀ ਜ਼ਰੂਰ ਸ਼ੇਅਰ ਕਰ ਦਿਓ।